ਨੇ ਜਿਹੜੇ ਗੁਰਬਾਣੀ ਦੇ ਨਿੰਦਕ ਹਨ। ਜਿਹੜਾ ਗੁਰੂ ਕਾ ਸਿੱਖ ਹੈ, ਉਹਨੂੰ ਉਹਦੇ ਨਾਲ ਕਦੀ ਹਮਦਰਦੀ ਨਹੀਂ ਹੋਣੀ ਚਾਹੀਦੀ। ਜਿਹੜਾ ਵੀ ਸਤਿਗੁਰੂ ਸਾਹਿਬ ਦੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੀਕਰ ਇੱਕ ਅੱਖਰ ਤੇ ਵੀ ਉਂਗਲ ਚੁੱਕਦਾ ਹੈ ਨਾ, ਜਿਹੜਾ ਗੁਰੂ ਕਾ ਸਿੱਖ ਹੈ, ਉਹਦੇ ਨਾਲ ਉਹ ਕਿਸੇ ਤਰ੍ਹਾਂ ਦੀ ਸਾਂਝ ਨਾ ਰੱਖੇ। ਇਹੋ ਜਿਹੇ ਗੁਰੂ ਨਿੰਦਕਾਂ ਤੋਂ ਮਹਾਰਾਜ ਸਾਹਿਬ ਬਚਾ ਕੇ ਰੱਖਣ। ਕਈ ਬੜੇ ਬੜੇ ਆਪਣੇ ਆਪ ਨੂੰ ਸੂਝਵਾਨ ਜਥੇ ਅਖਵਾਉਂਦੇ ਨੇ, ਪਰ ਇੱਥੇ ਆ ਕਰਕੇ ਉਹ ਆਪਣਾ ਜੀਵਨ ਗਰਕ ਕਰ ਲੈਂਦੇ ਜਦੋਂ ਕਹਿੰਦੇ ਰਾਗਮਾਲਾ ਦੀ ਮਹਾਰਾਜ ਦੀ ਬਾਣੀ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਇੱਕ ਇੱਕ ਬਾਣੀ ਦੇ ਭਰੋਸਾ ਅੱਖਰ ਤੇ ਰੱਖੋਗੇ ਤੇ ਸਾਧ ਸੰਗਤ ਕਲਿਆਣ ਹੋਵੇਗੀ। ਜਿਹੜੇ ਰਾਗੀਆਂ ਨੂੰ ਰਾਗ ਨਹੀਂ ਸੀ ਫੁਰਦੇ ਹੁੰਦੇ, ਮਹਾਂਪੁਰਖ ਰਾਗਮਾਲਾ ਦਾ ਅਭਿਆਸ ਕਰਾ ਕੇ ਉਹਨਾਂ ਨੂੰ ਰਾਗ ਵਿਦਿਆ ਬਖਸ਼ਦੇ ਰਹੇ ਨੇ। ਐਸੀ ਮਹਾਨ ਸ਼ਕਤੀ ਵਾਲੀ ਬਾਣੀ ਹੈ ਸ੍ਰੀ ਰਾਗਮਾਲਾ। ਜੇ ਕੋਈ ਗੁਰਸਿੱਖ ਰਾਗ ਵਿਦਿਆ ਦਾ ਮਾਹਰ ਹੋਣਾ ਚਾਹੁੰਦਾ ਹੈ ਨਾ, ਤੇ ਰਾਗਮਾਲਾ ਦਾ ਹੀ ਨਿਤਨੇਮ ਦੇ ਨਾਲ ਜਾਪ ਕਰੇ। ਪੁਰਾਣੇ ਗੁਟਕੇ ਸਾਹਿਬਾਂ ਦੇ ਵਿੱਚ ਰਾਗਮਾਲਾ ਸਿੱਖ ਨਿਤਨੇਮ ਦੇ ਤੌਰ ਤੇ ਪੜ੍ਹਦੇ ਨੇ। ਜਿੰਨੇ ਵੀ ਬੇਅੰਤ ਬਾਣੀਆਂ ਵਾਲੇ ਗੁਟਕੇ ਨੇ, ਉਹਨਾਂ ਵਿੱਚ ਰਾਗਮਾਲਾ ਨਿਤਨੇਮ ਦੇ ਵਿੱਚ ਸ਼ਾਮਲ ਹੈ। ਤੇ ਪ੍ਰੇਮ ਭਾਵਨਾ ਦੇ ਨਾਲ ਇਹ ਪਵਿੱਤਰ ਬਾਣੀ ਸ੍ਰੀ ਰਾਗਮਾਲਾ ਦਾ ਪਾਠ ਕਰਕੇ ਵੀ ਸਿੱਖ ਦੀ ਕਲਿਆਣ ਹੁੰਦੀ ਹੈ। ਸਤਿਗੁਰੂ ਸਾਹਿਬ ਦਇਆ ਕਰਨ, ਸਾਨੂੰ ਆਪ ਹੀ ਸੋਝੀ ਬਖਸ਼ ਦੇ।